ਹੈਲੋ ਜੀ, ਸਤਿ ਸ਼੍ਰੀ ਅਕਾਲ। ਸਭ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਸਾਰਿਆਂ ਨੂੰ ਰਿਕੁਐਸਟ ਹੈਗੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਪਹਿਲਾਂ ਨਹੀਂ ਕੀਤਾ ਹੋਇਆ, ਤਾਂ ਜੋ ਤੁਹਾਨੂੰ ਆਪਣੀ ਨੋਟੀਫਿਕੇਸ਼ਨ ਆ, ਡੇਲੀ ਨਿਊ ਅਪਡੇਟਸ ਆ ਮਿਲਦੀ ਰਹੇ। ਕਾਟਨ ਦੇ ਸੂਟ ਤੁਸੀਂ ਦੇਖ ਰਹੇ ਸੀਗੇ ਪਹਿਲਾਂ, ਮਲ ਕਾਟਨ ਦੇ ਦੁਪੱਟੇ ਵਾਲੇ। ਇਹ ਫੁੱਲ ਵਰਕ ਵਾਲੇ ਨੇ, ਮਤਲਬ ਆਰਕੰਡੀ ਟਾਈਪ ਫੈਬਰਿਕ ਆ ਤੇ ਫੁੱਲ ਐਮਬ੍ਰੋਇਡਰੀ ਕੀਤੀ ਹੋਈ ਹੈ, ਨਾਲ ਦੁਪੱਟੇ ਤੇ ਵੀ ਕੱਟ ਵਰਕ ਸੀ। ਨੈਕਸਟ ਆ ਗਏ ਇਹ ਬਹੁਤ ਹੀ ਸੋਹਣੇ ਪ੍ਰਿੰਟ ਸੱਠ ਬਾਏ ਸੱਠ ਕਾਟਨ ਦੇ, ਪਿਓਰ ਕਾਟਨ ਦੇ, ਫਾਸਟ ਕਲਰ ਹੈ, ਪ੍ਰਿੰਟ ਬਹੁਤ ਪਿਆਰੇ ਨੇ। ਸਿੰਗਲ ਪ੍ਰਿੰਟ ਹੈ ਜਿਹੜਾ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਤੇ ਜਿਸ ਤਰ੍ਹਾਂ ਤੁਹਾਨੂੰ ਮੈਚਿੰਗ ਦਿਖਾਇਆ ਉਸ ਤਰ੍ਹਾਂ ਵੀ ਲੈ ਸਕਦੇ ਹੋ। ਕਲਰਸ ਆਪਸ਼ਨ ਤੁਸੀਂ ਦੇਖ ਸਕਦੇ ਹੋ, ਬੜੇ ਹੀ ਪਿਆਰੇ ਜਿਹੇ ਸ਼ੇਡਸ ਨੇ। ਹਮੇਸ਼ਾ ਟ੍ਰੈਂਡ 'ਚ ਰਹਿਣ ਵਾਲੇ ਇਹ ਸ਼ੇਡ ਆ। ਬੋਟਲ ਗ੍ਰੀਨ ਹੈਗਾ, ਬੜਾ ਹੀ ਪਿਆਰਾ ਜਿਹਾ। ਨੈਕਸਟ ਹੈਗਾ ਦੇਖੋ, ਮੈਚਿੰਗ ਹੈਗਾ, ਜੋ ਸ਼ਰਟ ਹੈ ਉਸ ਤੇ ਪ੍ਰਿੰਟ ਹੈਗਾ ਤੇ ਜਿਹੜੀ ਬਾਟਮ ਹੈ ਉਸ ਤੇ ਡਾਟਸ ਦੀਆਂ ਲਾਈਨਾਂ ਬਣੀਆਂ ਹੋਈਆਂ ਨੇ। ਬੜੇ ਹੀ ਪਿਆਰੇ ਜਿਹੇ ਕੰਬੀਨੇਸ਼ਨ ਹੈ, ਦੇਖੋ ਬਹੁਤ ਹੀ ਸੋਹਣੇ ਕਲਰ ਦੇ ਆ, ਬਹੁਤ ਹੀ ਪਿਆਰੇ ਪਿਆਰੇ ਆ, ਪਿੰਕ ਸ਼ੇਡ ਹੈ। ਨੈਕਸਟ ਤੁਸੀਂ ਦੇਖੋਗੇ ਬੜਾ ਹੀ ਅਲੱਗ ਜਿਹਾ, ਦੇਖੋ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਹੈ ਇਹ ਵਾਲੀ ਵੀ। ਸਾਰੇ ਹੀ ਜੋ ਕਾਟਨ ਦੇ ਸੂਟ ਰਹਿਣ ਵਾਲੇ ਆ ਇਹ, ਬੜੇ ਹੀ ਪਿਆਰੇ ਪ੍ਰਿੰਟ, ਬੜੇ ਹੀ ਪਿਆਰੇ ਕਲਰਸ ਆਪਸ਼ਨਸ ਤੁਹਾਨੂੰ ਮਿਲ ਜਾਣਗੀਆਂ, ਬਹੁਤ ਹੀ ਪਿਆਰੇ ਪਿਆਰੇ। ਪਰਪਲ ਮਹਿਰੂਨ ਦਾ ਕੰਬੀਨੇਸ਼ਨ ਬੜਾ ਹੀ ਪਿਆਰਾ ਹੈ। ਨੈਕਸਟ ਇਹ ਦੇਖੋ, ਬੜੇ ਹੀ ਪਿਆਰੇ ਪ੍ਰਿੰਟ ਹੈ। ਤਾਂ ਇਹ ਤੁਸੀਂ ਇੱਕ ਜਿਹੜਾ ਪ੍ਰਿੰਟ ਹੈ ਆਲ ਓਵਰ ਪੰਜ ਮੀਟਰ ਉਹ ਵੀ ਲੈ ਸਕਦੇ ਹੋ, ਮੈਚਿੰਗ ਇਸ ਤਰ੍ਹਾਂ ਵੀ ਲੈ ਸਕਦੇ ਹੈਗੇ ਹੋ। ਆਹ ਦੇਖੋ, ਬੜੇ ਹੀ ਪਿਆਰੇ ਹੈ। ਇਹ ਤੁਸੀਂ ਸੂਟ ਹੈ ਜਿਹੜੇ, ਇਹ ਤੁਸੀਂ ਵਿਦ ਦੁਪੱਟਾ ਵੀ ਲੈ ਸਕਦੇ ਹੋ ਤੇ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੈਗੇ ਹੋ। ਠੀਕ ਹੈ ਜੀ, ਵਿਦਆਊਟ ਐਂਡ ਵਿਦ ਅਲੱਗ-ਅਲੱਗ ਪ੍ਰਾਈਜ਼ਿਸ ਇਹਨਾਂ ਦੇ ਰਹਿਣਗੇ ਜੀ। ਬਹੁਤ ਹੀ ਪਿਆਰੇ ਜਿਹੇ ਹੈ। ਵਿਦ ਦੁਪੱਟਾ ਤੁਹਾਨੂੰ ਇਹ ਅੱਠ ਸੌ ਪੰਜਾਹ ਨੌਂ ਸੌ ਤੱਕ ਪੈ ਜਾਏਗਾ ਤੇ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਨੈਕਸਟ ਆਪਣਾ ਇਹ ਪਿਓਰ ਜੋਰਜੱਟ ਦੇ ਉੱਪਰ ਵਰਕ ਕਰਵਾਇਆ ਗਿਆ, ਬਹੁਤ ਹੀ ਵਧੀਆ ਵਰਕ ਹੈ, ਹੈਵੀ ਨੈਕ ਵਰਕ ਹੈ, ਸਲੀਵਸ ਤੇ ਵਰਕ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੇ ਕਲਰ ਕੰਬੀਨੇਸ਼ਨ ਨਾਲ ਰੈਡੀ ਕੀਤੇ ਆਪਾਂ ਸਾਰੇ ਆਪਣਾ ਇਹ boutique ਤੇ ਰੈਡੀ ਹੋਏ ਨੇ, ਬਹੁਤ ਹੀ ਸੋਹਣੇ। ਇਹ ਜੋਰਜੱਟ ਦਾ ਫੈਬਰਿਕ ਰਹਿਣ ਵਾਲਾ ਹੈ ਜੀ, ਪਿਓਰ ਜੋਰਜੱਟ, ਸੌਫਟ ਜੋਰਜੱਟ ਰਹੇਗੀ। ਵਰਕ ਦੇਖੋ ਕਿੰਨਾ ਹੈਵੀ ਹੈ ਨੈਕ ਤੇ, ਤੇ ਸਲੀਵਸ ਤੇ ਬਾਟਮ ਤੇ ਸੇਮ ਵਰਕ ਰਹਿਣ ਵਾਲਾ ਜਿਹੜਾ ਤੁਸੀਂ ਦੇਖ ਰਹੇ ਹੈਗੇ ਹੋ। ਇਹ ਸਲੀਵਸ ਤੇ ਵੀ ਹੈ ਤੇ ਬਾਟਮ ਤੇ ਵੀ ਹੈ। ਕਲਰਸ ਆਪਸ਼ਨਸ ਤੁਹਾਨੂੰ ਕਾਫੀ ਮਿਲ ਜਾਣਗੀਆਂ। ਹਰ ਕਲਰ ਦੇ ਉੱਤੇ ਬਹੁਤ ਹੀ ਸੋਹਣੇ ਮੈਚਿੰਗ ਕੰਬੀਨੇਸ਼ਨਸ ਤੇ ਕਲਰ ਲਗਾਏ ਗਏ ਹੈ, ਕਲਰਸ ਯੂਜ਼ ਕਰਕੇ ਕਢਾਈ ਕੀਤੀ ਗਈ ਹੈ। ਲੈਮਨ ਕਲਰ ਤੇ ਦੇਖੋ ਕੌਫੀ ਕਲਰ ਕਿੰਨਾ ਉੱਠ ਰਿਹਾ।
ਨੇ। ਬਹੁਤ ਹੀ ਪਿਆਰੇ ਜਿਹੇ ਮਤਲਬ ਕੰਬੀਨੇਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈਗੀ ਹੈ। ਤੁਸੀਂ ਇਹਨਾਂ ਨਾਲ ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਚਾਹੋ ਤਾਂ ਟਾਈ ਐਂਡ ਡਾਈ ਦਾ ਦੁਪੱਟਾ ਖੁਦ ਰੈਡੀ ਕਰਵਾ ਸਕਦੇ ਹੋ, ਜਾਂ ਤੁਹਾਡੇ ਕੋਲ ਦੁਪੱਟੇ ਹੋਣਗੇ ਉਸ ਨਾਲ ਮੈਚ ਕਰਕੇ ਸੂਟ ਲੈ ਸਕਦੇ ਹੈਗੇ ਹੋ। ਸਟਾਕ ਬੜਾ ਲਿਮਟਿਡ ਜਿਹਾ ਹੈਗਾ, ਕਿਉਂਕਿ ਐਵੇਂ ਦੇ boutique ਪੀਸ ਜਲਦੀ ਹੀ ਸੋਲਡ ਆਊਟ ਹੋ ਜਾਂਦੇ ਨੇ। ਤਾਂ ਬਹੁਤ ਹੈਵੀ ਜਿਹੀ ਕਲੈਕਸ਼ਨ ਹੈ ਜੀ ਜੋਰਜੱਟ ਦੀ। ਜੋਰਜੱਟ ਦਾ ਫੈਬਰਿਕ ਇੱਕ ਇੱਕ ਐਵੇਂ ਦਾ ਫੈਬਰਿਕ ਹੈ ਜੋ ਗਰਮੀ ਸਰਦੀ ਦੋਨੋਂ ਸੀਜ਼ਨ ਦੇ ਵਿੱਚ ਵੀਅਰ ਹੋ ਜਾਂਦਾ ਹੈਗਾ, ਵੀ ਦੋਨਾਂ ਦੇ ਵਿੱਚ ਲਾਈਨਿੰਗ ਤਾਂ ਲੱਗਦੀ ਹੈ, ਬਟ ਗਰਮੀ ਸਰਦੀ ਆਪਾਂ ਦੋਵਾਂ ਮੌਸਮ 'ਚ ਪਾ ਸਕਦੇ ਹੈਗੇ ਆ। ਇਹ ਇੱਕ ਪਾਰਟੀ ਵੇਅਰ ਫੈਬਰਿਕ ਆਪਾਂ ਕਹਿ ਸਕਦੇ ਹੈਗੇ ਆ, ਕੈਜੂਅਲ ਵੀ ਬੋਲ ਸਕਦੇ ਹੈਗੇ ਆ। ਨੈਕਸਟ ਆਹ ਵਾਲਾ ਮਾਡਲ ਦਾ ਰੈਫਰੈਂਸ ਪਿਕ ਦੇਖੋ। ਸੇਮ ਇਸ ਦੇ ਨਾਲ ਆਪਾਂ ਕਾਟਨ ਦੇ ਸੂਟ ਰੈਡੀ ਕੀਤੇ ਨੇ। ਇਹ ਕਾਟਨ ਦਾ ਸੂਟ ਹੈ, ਇਹਦੇ ਘੇਰੇ ਤੇ ਵਰਕ ਹੈ। ਜਿਹੜਾ ਸ਼ਰਟ ਹੈ ਦੇਖੋ, ਉੱਪਰ ਘੇਰੇ ਤੇ ਵਰਕ ਹੈ ਸ਼ਰਟ ਦੇ ਤੇ ਨੀਚੇ ਬਾਟਮ ਤੇ ਵਰਕ ਆਏਗਾ। ਨਾਲ ਦੁਪੱਟੇ ਨੂੰ ਫਿਨਿਸ਼ਿੰਗ ਪੱਟੀ ਲਗਾ ਕੇ ਫਿਨਿਸ਼ ਕੀਤਾ ਗਿਆ ਤੇ ਸਮੋਸਾ ਲੈਸ ਲਗਾਈ ਗਈ ਹੈਗੀ ਹੈ, ਫਿਨਿਸ਼ਿੰਗ ਪੱਟੀ ਲਾਈ ਗਈ ਹੈ ਬਾਟਮ ਨਾਲ ਦੀ। ਬਹੁਤ ਹੀ ਪਿਆਰਾ ਮਤਲਬ ਮਸਲੀਨ ਦਾ ਦੁਪੱਟਾ ਹੈਗਾ, ਟੈਬੀ ਦਾ ਦੁਪੱਟਾ ਮਸਲੀਨ ਦਾ। ਸੂਟ ਕਾਟਨ ਦਾ ਰਹਿਣ ਵਾਲਾ ਹੈ ਤੇ ਦੁਪੱਟਾ ਵੀ ਨਾਲ ਆਏਗਾ। ਬਹੁਤ ਹੀ ਸੋਹਣੀ ਜਿਹੀ ਕਲੈਕਸ਼ਨ ਹੈ। ਪ੍ਰਾਈਸ ਇਸ ਦਾ ਗਿਆਰਾਂ ਸੌ ਰੁਪਇਆ ਹੈਗਾ। ਕਲਰਸ ਇਸ ਵਿੱਚ ਵੀ ਤੁਹਾਨੂੰ ਮਿਲ ਜਾਣਗੇ। ਪੀਚ ਕਲਰ ਕਿੰਨਾ ਪਿਆਰਾ। ਤਾਂ ਬਾਟਮ ਮੋਸਟਲੀ ਸਭ ਦੀ ਵਾਈਟ ਕਲਰ ਦੀ ਹੈ, ਦੁਪੱਟੇ ਵੀ ਆਫ ਵਾਈਟ ਸ਼ੇਡ ਦੇ ਆ। Off white bottom, off white ਦੁਪੱਟੇ ਰਹਿਣ ਵਾਲੇ ਆ। ਜੋ ਸ਼ਰਟ ਹੈ ਉਹ ਡਾਰਕ ਸ਼ੇਡ ਰਹਿਣ ਵਾਲਾ ਹੈਗਾ। ਤਾਂ ਬੜੀ ਹੀ ਸੋਹਣੀ ਜਿਹੀ ਕਲੈਕਸ਼ਨ ਹੈ ਇਹ ਵੀ। ਜਿਨ੍ਹਾਂ ਨੇ ਜੋ ਵੀ ਆਰਡਰ ਕਰਨਾ ਹੋਵੇ ਕਰ ਸਕਦੇ ਹੈਗੇ ਹੋ। ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਤੇ ਚੱਲ ਰਿਹਾ ਉਸ ਤੇ ਮੈਸੇਜ ਕਰ ਸਕਦੇ ਹੋ, ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਵਿਦਆਊਟ ਪੇਮੈਂਟ ਬੁਕਿੰਗ ਨਹੀਂ ਹੋਏਗੀ, ਨਾ ਹੀ ਕੋਈ ਸੂਟ ਹੋਲਡ ਹੋਏਗਾ ਜੀ। ਜਿਸ ਦੀ ਪੇਮੈਂਟ ਆਏਗੀ, ਸੂਟ ਉਸ ਨੂੰ ਦੇ ਦਿੱਤਾ ਜਾਵੇਗਾ, ਕਿਉਂਕਿ ਕਾਫੀ ਕਸਟਮਰਸ ਕਹਿੰਦੇ ਨੇ ਸੂਟ ਸਾਡਾ ਰੱਖ ਲਓ ਅਤੇ ਬਾਅਦ 'ਚ ਉਹ ਰਿਪਲਾਈ ਨਹੀਂ ਕਰਦੇ ਦੋ ਦਿਨ। ਸੋ ਇਸ ਨਾਲ ਕੀ ਹੁੰਦਾ, ਜੋ ਕਸਟਮਰ ਆਪਾਂ ਨੂੰ ਉਸੇ ਟਾਈਮ ਪੇਮੈਂਟ ਕਰੇਗਾ, ਉਸ ਨੂੰ ਹੀ ਸੂਟ ਦਿੱਤਾ ਜਾਵੇਗਾ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਐਡਵਾਂਸ 'ਚ ਹੋਏਗੀ, ਵਿਦਆਊਟ ਪੇਮੈਂਟ ਬੁਕਿੰਗ ਨਹੀਂ ਹੋਵੇਗੀ। ਨੰਬਰ ਸਕਰੀਨ 'ਤੇ ਬੁਕਿੰਗ ਵਾਲਾ ਅਤੇ ਵਰਕਿੰਗ ਡੇ ਸੈਵਨ ਡੇਜ਼ ਦੇ ਵਿੱਚ ਕੋਰੀਅਰ ਤੁਹਾਨੂੰ ਪਹੁੰਚਾ ਦਿੱਤਾ ਜਾਵੇਗਾ। ਟਰੈ ਪੋਸੀਬਲ ਹੋਇਆ ਤਾਂ ਤੁਹਾਨੂੰ ਟਰੈਕਿੰਗ ਵੀ ਪ੍ਰੋਵਾਈਡ ਕਰਵਾਈ ਜਾਏਗੀ। ਟਰੈਕਿੰਗ ਤੋਂ ਤੁਸੀਂ ਚੈੱਕ ਕਰ ਸਕਦੇ ਹੋ ਤੁਹਾਡਾ ਕੋਰੀਅਰ ਕਿੱਥੇ ਹੈ ਜਾਂ ਕਦੋਂ ਮਿਲ ਜਾਏਗਾ, ਤੁਹਾਨੂੰ ਅਪਡੇਟ ਮਿਲਦੀ ਰਹੇਗੀ। ਕਲਰਸ ਦੇਖੋ ਕਿੰਨੇ ਪਿਆਰੇ, ਕੰਬੀਨੇਸ਼ਨ ਬਹੁਤ ਹੀ ਪਿਆਰੇ ਨੇ, ਬਹੁਤ ਹੀ ਸੋਹਣਾ ਵਰਕ ਹੋਇਆ, ਫੁੱਲ ਹੈਵੀ ਵਰਕ ਹੈ ਜੀ, ਹਲਕਾ ਨਹੀਂ ਹੈਗਾ ਵਰਕ, ਫੁੱਲ ਹੈਵੀ ਹੈ ਅਤੇ ਬੜੇ ਸੋਹਣੇ ਕਲਰ ਨਾਲ ਕੰਟਰਾਸਟ ਕਰਕੇ ਬਣਾਇਆ ਗਿਆ ਹੈਗਾ। ਅਗਰ ਰੀਸੇਲਿੰਗ ਕਰਨਾ ਚਾਹੁੰਦੇ ਹੋ, ਮੇਰੀਆਂ ਭੈਣਾਂ ਰੀਸੇਲਿੰਗ ਦਾ ਕੰਮ ਕਰਦੀਆਂ ਨੇ, ਘਰ ਬੈਠ ਕੇ ਔਨਲਾਈਨ ਕੰਮ ਕਰਨਾ ਚਾਹੁੰਦੇ ਹੋ, ਤਾਂ ਸਾਡੇ ਨਾਲ ਜੁੜ ਸਕਦੇ ਹੈਗੇ ਹੋ ਤੁਸੀਂ। Thank you so much.